ਸੀ।
ਅੱਛਾ ਜੀ।
ਛੋਟੀ ਜੀ ਗੱਲ ਦੱਸਦਾ ਤੁਹਾਨੂੰ, ਸਮਾਂ ਲੈਣਾ।
ਹਾਂਜੀ।
ਰਾਜਾ ਸੀ ਤੇ ਉਹ ਅੰਨਿਆਂ ਨੂੰ ਲੰਗਰ ਖਵਾਉਂਦਾ ਸੀ, ਸੇਵਾ ਕਰਦਾ ਸੀ।
ਅੱਛਾ ਜੀ।
ਉਹ ਇੱਕ ਦਿਨ ਕੋਈ ਖੀਰ ਬਣਾਈ ਉਹਨੇ ਤੇ ਸੱਪ ਵਿੱਚ ਆ ਗਿਆ।
ਅੱਛਾ ਜੀ।
ਹੁਣ ਰਾਜੇ ਨੂੰ ਨਹੀਂ ਪਤਾ ਸੀ ਜ਼ਹਿਰ ਘੁਲ ਗਈ ਉਹਦੇ ਚ।
ਅੱਛਾ ਜੀ।
ਤੇ ਉਹ ਜਦੋਂ ਅੰਨਿਆਂ ਨੇ ਖੀਰ ਖਾਧੀ, ਅੰਨੇ ਮਰ ਗਏ। ਰਾਜੇ ਇੰਨੇ ਕਿ ਜਤੀ ਛਤੀ ਹੁੰਦੇ ਸੀ ਪੁਰਾਣੇ, ਉਹ ਕਹਿੰਦਾ ਯਾਰ ਮੇਰੇ ਹੱਥੋਂ ਤਾਂ ਬਹੁਤ ਵੱਡਾ ਪਾਪ ਹੋ ਗਿਆ, ਚਾਹੇ ਜਾਣੇ ਅਣਜਾਣੇ ਚ ਹੋ ਗਿਆ, ਪਰ ਇਹ ਤਾਂ ਬਹੁਤ ਵੱਡਾ ਪਾਪ ਹੋ ਗਿਆ।
ਹਾਂ। ਹਾਂਜੀ।
ਰਾਜੇ ਨੇ ਰਾਜ ਛੱਡ ਕੇ ਭਗਤੀ ਨੂੰ ਤੁਰ ਪਿਆ ਵੀ ਮੈਂ ਤਾਂ ਰੱਬ ਪਾਉਂ, ਜੰਗਲਾਂ 'ਚ ਚੱਲੋ, ਮੈਂ ਤਾਂ ਰੱਬ ਪਾ ਕੇ ਫੇਰ ਕਰੂੰਗਾ।
ਅੱਛਾ ਜੀ।
ਠੀਕ ਹੈ।
ਵੀ ਪਾਪ ਧੋਵਾਂ।
ਜਦੋਂ ਉਧਰ ਗਿਆ ਉਹ ਤੇ ਉਹਨੇ ਇੱਕ ਜੰਗਲ 'ਚ ਰਾਤ ਕੱਟਣੀ ਸੀ।
ਅੱਛਾ ਜੀ।
ਉਹਨੇ ਉੱਥੇ ਪਿੰਡ ਵਾਲਿਆਂ ਨੂੰ ਪੁੱਛਿਆ, ਕਹਿੰਦਾ ਭਾਈ ਕੋਈ ਇੱਥੇ ਜੰਗਲ ਦੀ ਬਸਤੀ 'ਚ ਕੋਈ ਐਸਾ ਘਰ ਹੋਵੇ ਜਿਹੜਾ ਪਾਠ ਪੂਜਾ ਵਾਲਾ ਹੋਵੇ। ਉਹ ਕਹਿੰਦੇ ਬਾਬਾ ਜੀ ਆਹ ਭੈਣ ਭਰਾ ਰਹਿੰਦੇ ਆ ਇੱਥੇ, ਵੀ ਪਾਠ ਹੀ ਕਰੀ ਜਾਂਦੇ ਰਹਿੰਦੀ ਭੈਣ, ਵੀ ਉਹਨਾਂ ਦੇ ਜਾ ਵੜੋ ਤੁਸੀਂ।
ਅੱਛਾ ਜੀ। ਅੱਛਾ ਜੀ।
ਮੈਂ ਸਾਹਮਣੇ ਬੰਦੇ ਬੈਠੇ ਸੱਥ 'ਚ, ਤੁਹਾਨੂੰ ਪਾਪ ਵਾਲੀ ਗੱਲ ਦੱਸਦਾ ਮੈਂ ਆਪਣੇ ਤੇ ਕਿਵੇਂ ਆਉਂਦਾ।
ਹਾਂਜੀ।
ਉਹ ਉੱਥੇ ਚਲਿਆ ਗਿਆ, ਕੁੜੀ ਪਾਠ ਕਰ ਰਹੀ ਹੈ ਘਰੇ ਬੈਠੀ, ਤੇ ਉਧਰੋਂ ਸਾਧੂ ਚਲਿਆ ਗਿਆ, ਰਾਜਾ ਸਾਧੂ ਬਣ ਕੇ ਹਨਾ।
ਅੱਛਾ ਜੀ। ਅੱਛਾ ਜੀ।
ਉਹ ਕਹਿੰਦਾ ਬੇਟਾ ਵੀ ਰੋਟੀ ਖਾਣੀ ਸੀ। ਉਹ ਮੁੰਡਾ ਕਹਿੰਦਾ ਬਹਿ ਜਾਓ ਭਗਤ ਜੀ, ਵੀ ਮੇਰੀ ਭੈਣ ਪਾਠ ਕਰਦੀ ਹੈ, ਜਦੋਂ ਪੂਜਾ ਤੋਂ ਉੱਠੂਗੀ ਰੋਟੀ ਖਵਾ ਦੇਂਗੇ।
ਅੱਛਾ ਜੀ।
ਉਹ ਉੱਠੀ ਨਹੀਂ ਢਾਈ ਘੰਟੇ ਤਿੰਨ ਬਈ, ਢਾਈ ਤਿੰਨ ਘੰਟੇ ਬਾਅਦ ਉੱਠੀ।
ਅੱਛਾ ਜੀ।
ਹੁਣ ਰਾਜੇ ਨੂੰ ਵੀ ਭੁੱਖ ਲੱਗੀ ਵਿਚਾਰੇ ਨੂੰ, ਉਧਰੋਂ ਰਾਤ ਬਹੁਤ ਹੋ ਗਈ।
ਹਾਂਜੀ।
ਉਹ ਕਹਿੰਦਾ ਭੈਣੇ ਤੂੰ ਉੱਠੀ ਨਹੀਂ, ਕਹਿੰਦਾ ਆਪਣੇ ਘਰੇ ਰਾਹੀ ਆਇਆ ਬੈਠਾ, ਭੁੱਖਾ ਤੇ ਆਇਆ ਵਿਚਾਰਾ।
ਹੂੰ।
ਉਹ ਕਹਿੰਦੀ ਮੈਂ ਨਾ ਅੱਜ ਰੱਬ ਦੀ ਕਚਹਿਰੀ 'ਚ ਚਲੀ ਗਈ ਸੀ।
ਅੱਛਾ ਜੀ।
ਕਹਿੰਦੀ ਉੱਥੇ ਬਹੁਤ ਵੱਡਾ ਕੇਸ ਆਇਆ ਸੀ, ਇੱਥੋਂ ਤੱਕ ਪਹੁੰਚੀ ਵੀ ਕੁੜੀ।
ਅੱਛਾ ਜੀ।
ਰਾਜਾ ਵੀ ਸੁਣਨ ਲੱਗ ਗਿਆ। ਕਹਿੰਦੀ ਕਿਤੇ ਨਾ ਰਾਜਾ ਆਪਣੇ, ਕਹਿੰਦੀ ਉਹਨੇ ਨਾ ਖੀਰ ਖਵਾਤੀ, ਅੰਨੇ ਮਰ ਗਏ। ਠੀਕ ਹੈ।
ਅੱਛਾ, ਅੰਨੇ ਮਾਰਤੇ।
ਹੁਣ ਰਾਜੇ ਦੇ ਕੰਨ ਖੁੱਲ ਗਏ ਵੀ ਤਾਂ ਗੱਲ ਮੇਰੀ ਹੈ, ਹਾਂ ਵੀ ਮੈਨੂੰ ਤਾਂ ਰੱਬ ਮਿਲ ਗਿਆ ਲੱਗਦਾ ਇੱਥੇ।
ਵੀ ਇਹ ਮੇਰੇ ਥਰੂ। ਹੂੰ। ਹੂੰ।
ਤੇ ਕਹਿੰਦੀ ਵੀ ਐਂ ਕਰਕੇ ਵੀ ਰੱਬ ਦੀ ਕਚਹਿਰੀ ਚੋਂ ਕੇਸ ਆਇਆ।
ਅੱਛਾ ਜੀ।
ਰੱਬ ਕਹਿੰਦਾ ਵੀ ਹੁਣ ਸਜ਼ਾ ਮੈਂ ਰਾਜੇ ਨੂੰ ਦੇਵਾਂ ਜਾਂ ਆਪਦੇ ਆਪ ਨੂੰ ਦੇਵਾਂ ਜਿਹਨੇ ਸੱਪ ਬਣਾਇਆ, ਜਾਂ ਅੰਨੇ ਹੀ ਕਿਉਂ ਕੀਤੇ ਉਹ, ਮੈਨੂੰ ਖੁਦ ਸਮਝ ਨਹੀਂ ਆ ਰਹੀ ਵੀ ਸਜ਼ਾ ਕਿਹਨੂੰ ਦੇਵਾਂ।
ਹੂੰ। ਹਾਂ। ਅੰਨੇ ਕਿਉਂ? ਹੂੰ।
ਰਾਜਾ ਕਹਿੰਦਾ ਫਿਰ ਕਿਹਨੂੰ ਦਿੱਤੀ ਭਾਈ?
ਹੂੰ।
ਉਹ ਕਹਿੰਦੀ ਨਹੀਂ ਕੇਸ ਪੈਂਡਿੰਗ ਹੈ, ਵੀ ਸੁਬਾਹ ਗੱਲ ਹੋਊ।
ਅੱਛਾ ਜੀ। ਸੁਬਾਹ।
ਰਾਜੇ ਨੇ ਰੋਟੀ ਰਾਟੀ ਭੁੱਲ ਗਿਆ, ਕਹਿੰਦਾ ਜੀ ਮੈਂ ਇੱਥੇ ਰਹਿ ਪਾਂ।
ਹਾਂ।
ਉਹ ਕਹਿੰਦੀ ਜੀ ਰਹਿ ਪੋ।
ਉਹ ਕਹਿੰਦੇ ਰਹਿ ਪੋ।
ਹੁਣ ਰਾਜਾ ਨਿਕਲਿਆ ਨਹੀਂ ਅੰਦਰੋਂ, ਹਾਂ, ਤੇ ਬਾਹਰ ਜਿਹੜੇ ਮੇਰੇ ਵਰਗੇ ਘਰੇ ਨਹੀਂ ਗਏ ਵੀ ਯਾਰ ਬੰਦਾ ਘਰੇ ਗਿਆ ਵਾ, ਕੁੜੀ ਆ ਘਰੇ, ਯਾਰ ਨਿਕਲਿਆ ਹੀ ਨਹੀਂ।
ਰਾਜੇ ਨੂੰ ਆਚ ਵੀ ਸੀ ਵੀ ਗਾਂਹ ਫੈਸਲਾ ਕੀ ਹੋਇਆ। ਅੱਛਾ। ਅੱਛਾ।
ਉਹ ਕਿਹੜਾ ਰੋਟੀ ਖਾਣਾ ਆ, ਕੁੜੀ ਭਜਾ ਕੇ ਲੈ ਜਾਊ, ਭੱਜੂਗੀ ਫਲਾਨਾ, ਤੈਨੂੰ ਪਤਾ ਲੋਕਾਂ ਦੇ ਅੰਦਾਜ਼ੇ ਨਹੀਂ ਰਿਹਾ ਜਾਂਦਾ।
ਅੱਛਾ ਜੀ। ਲੋਕਾਂ ਦੇ ਨਹੀਂ ਰਹਿ ਜਾਂਦਾ।
ਬਾਈ ਜੀ ਉਹ ਦੋ ਘੰਟੇ ਨਿੰਦਿਆ ਚੁਗਲੀ ਕਰੀ ਗਏ, ਸਵੇਰੇ ਉੱਠ ਕੇ ਫੇਰ ਲਾਗੇ ਕਰਨ, ਹਜੇ ਨਿਕਲਿਆ ਨਹੀਂ ਨਾ, ਹੋ ਸਕਦਾ ਭੱਜ ਗਏ ਹੁਣ।
ਅੱਛਾ।
ਉਹ ਗੱਲ ਬਣ ਗਈ ਇੱਥੇ ਹੀ ਰਹਿ ਪਿਆ ਬਸ, ਆਹੀਂ ਆ ਇੱਥੇ ਸਮਾਜ ਗੰਦਾ ਹੈ, ਆਹੀਂ ਕਰੀ ਗਏ।
ਸਹੀ।
ਉਦੋਂ ਨੂੰ ਕੁੜੀ ਪਾਠ ਤੇ ਬੈਠੀ ਸੀ, ਉੱਠ ਖੜੀ।
ਅੱਛਾ ਜੀ।
ਉਹ ਕਹਿੰਦਾ ਰਾਜਾ ਕਹਿੰਦਾ ਭਾਈ ਸਜ਼ਾ ਕਿਹਨੂੰ ਮਿਲੀ? ਉਹ ਕਹਿੰਦੀ ਜੀ ਤਿੰਨੇ ਬਰੀ ਹੋ ਗਏ, ਰੱਬ ਵੀ ਬਰੀ ਆ, ਸੱਪ ਵੀ ਬਰੀ ਆ, ਰਾਜਾ ਵੀ ਬਰੀ ਆ।
ਅੱਛਾ ਜੀ।
ਤੇ ਉਹ ਕਹਿੰਦੀ ਫਿਰ ਸਜ਼ਾ, ਉਹ ਕਹਿੰਦੀ ਸਾਡੇ ਪਿੰਡ ਵਾਲਿਆਂ ਨੂੰ ਮਿਲ ਗਈ, ਜਿਹੜੇ ਬਾਹਰ ਬੈਠੇ ਸੀ, ਉਹ ਬਾਹਰ ਬੈਠੇ ਹੀ ਸਜ਼ਾ ਲੈ ਗਏ।
ਉਹ ਜਿਹੜੇ ਬਾਹਰ ਬੈਠੇ ਸੱਥ ਵਾਲੇ।
ਉਹ ਕਹਿੰਦੇ ਕਿਉਂ?
ਅੱਛਾ, ਇਹ ਚੁਗਲੀ ਨਿੰਦਿਆ ਕਰਕੇ।
ਕਹਿੰਦੀ ਹੈ ਕਿ ਉਹ ਰਾਜੇ ਦੀ ਨਿੰਦਿਆ ਚੁਗਲੀ ਬਹੁਤ ਕਰੀ ਜਾਂਦੇ ਸੀਗੇ ਇੱਥੇ ਬੈਠੇ, ਹਨਾ।
ਵੀ ਸੋਚਣੀ ਵੀ ਕੁੱਲ ਮਿਲਾ ਕੇ ਸੋਚ ਨਿਰਭਰ ਹੈ ਨਾ।
ਵੀ ਇਸ ਕਰਕੇ ਜੇ ਆਪਾਂ ਕਿਸੇ ਦਾ ਬੁਰਾ ਮੰਗਦੇ ਆ, ਪਹਿਲਾਂ ਆਪ ਦਾ ਹੁੰਦਾ, ਉਹ ਸਾਰੇ ਬਰੀ ਹੋ ਗਏ, ਉਹ ਪਿੰਡ ਵਾਲੇ ਕਸੂਰਵਾਰ ਹੋ ਗਏ, ਉਹ ਭੁਗਤਣਗੇ, ਠੀਕ ਹੈ।
ਆਪ ਦਾ ਪਹਿਲਾਂ ਉਹ ਭੁਗਤਣਗੇ।
ਇਸ।